ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਸੋਸ਼ਲ ਮੀਡੀਆ ਤੇ। ਕਿਸਾਨ ਜਥੇਬੰਦੀਆਂ ਦੇ ਆਗੂ ਧਰਨੇ ਤੇ ਬੈਠੇ ਨੇ। ਕਹਿੰਦੇ ਕੀ ਨੇ? ਕਹਿੰਦੇ ਐਮਐਸਪੀ ਦੇਵੇ ਸਾਨੂੰ ਸਰਕਾਰ ਲਿਖਤੀ ਰੂਪ ਦੇ ਵਿੱਚ। ਇਹ ਚਰਚਾ ਛਿੜੀ ਹੋਈ ਹੈ। ਕਿਹੜੀਆਂ ਫਸਲਾਂ ਤੇ? ਜਿੰਨੀਆਂ ਵੀ ਫਸਲਾਂ ਪੰਜਾਬ ਦੀ ਧਰਤੀ ਤੇ ਬੀਜੀਆਂ ਜਾਂਦੀਆਂ ਨੇ, ਉਹਨਾਂ ਸਾਰੀਆਂ ਫਸਲਾਂ ਤੇ ਸਾਨੂੰ ਐਮਐਸਪੀ ਦੇਵੇ ਸਰਕਾਰ। ਅੱਜ ਪੰਜਾਬ ਦੇ ਵਿੱਚ ਮੇਨ ਦੋ ਫਸਲਾਂ ਨੇ, ਹਾੜੀ ਸਾਉਣੀ ਝੋਨਾ ਤੇ ਕਣਕ। ਉਹਨਾਂ ਫਸਲਾਂ ਤੇ ਐਮਐਸਪੀ ਆਲਰੇਡੀ ਚੱਲਦੀ ਹੈ, ਸਰਕਾਰ ਨੇ ਐਮਐਸਪੀ ਦਿੱਤੀ ਹੋਈ ਹੈ। 13 ਹੋਰ ਫਸਲਾਂ ਨੇ ਜਿਹਦੇ ਵਿੱਚ ਸਬਜ਼ੀਆਂ ਵੀ ਆ ਜਾਂਦੀਆਂ। ਪਰ ਜਦੋਂ ਤੁਸੀਂ ਇਹ ਕਹਿੰਦੇ ਸੀ ਕਿ ਅਸੀਂ ਕਿਸਾਨੀ ਅੰਦੋਲਨ ਜਿੱਤ ਲਿਆ, ਕਿਸਾਨੀ ਅੰਦੋਲਨ ਵੀ ਨਹੀਂ ਕਿਹਾ, ਅਸੀਂ ਦਿੱਲੀ ਜਿੱਤ ਲਈ। ਦਿੱਲੀ ਦਾ ਕੀ ਜਿੱਤ ਲਿਆ? ਜਿਹੜੇ ਸਾਡੇ ਢਾਡੀ ਫੁਕਰੇ ਕਹਿੰਦੇ ਨਾ, ਅਸੀਂ 25 ਵਾਰ ਦਿੱਲੀ ਜਿੱਤ ਲਈ, ਅਸੀਂ 17 ਵਾਰ ਜਿੱਤ ਲਈ, ਅਸੀਂ 21 ਵਾਰ ਜਿੱਤ ਲਈ, ਇਹ ਕਹਿੰਦੇ ਨੇ ਨਾ, ਇਹ ਉਹ ਲੋਕ ਨੇ ਜਿਹੜੇ ਢੱਡਾਂ ਖੜਕਾ ਕੇ ਲੋਕਾਂ ਦੇ ਪੁੱਤਾਂ ਨੂੰ ਮਰਵਾਉਣ ਜਾਣਦੇ ਨੇ ਤੇ ਆਪ ਇਹਨਾਂ ਨੇ ਕਦੇ ਚੀਚੀ ਨਹੀਂ ਕਟਾਈ। ਇਹ ਸੱਚਾਈ ਹੈ। ਇਹੀ ਹਾਲ ਕਿਸਾਨ ਆਗੂਆਂ ਦਾ। ਇਹਨਾਂ ਦੇ ਘਰ ਦਾ ਕਿਹੜਾ ਮੈਂਬਰ ਮਰਿਆ, ਦੱਸਿਓ ਮੈਨੂੰ? ਕੋਈ ਵੀ ਨਹੀਂ। ਕਿਹਦੀ ਲੱਤ, ਕਿਹਦੀ ਬਾਂਹ ਟੁੱਟੀ ਹੈ, ਦੱਸਿਓ ਮੈਨੂੰ? ਕਿਸੇ ਦੀ ਵੀ ਨਹੀਂ। ਮਰਿਆ ਕੌਣ ਹੈ? 800 ਕਿਸਾਨ, ਉਹਦੇ ਵਿੱਚ ਬਹੁਤ ਜ਼ਿਆਦਾ ਮਜ਼ਦੂਰ ਵੀ ਨੇ, ਜਿਨ੍ਹਾਂ ਦਾ ਖੇਤੀ ਨਾਲ ਕੋਈ ਲੈਣਾ ਦੇਣਾ ਨਹੀਂ, ਜਿਹੜੇ ਕੇਵਲ ਖੇਤਾਂ ਦੇ ਵਿੱਚ ਮਜ਼ਦੂਰੀ ਕਰਕੇ ਰੋਟੀ ਖਾਂਦੇ ਨੇ, ਉਹ ਮਜ਼ਦੂਰ ਵੀ ਦਿੱਲੀ ਅੰਦੋਲਨ ਦੇ ਵਿੱਚ ਮਰੇ ਨੇ। ਤੇ ਸਰਕਾਰ ਨੇ ਅਰਬਾਂ ਖਰਬਾਂ ਰੁਪਈਆ ਅਕਾਊਂਟਾਂ ਵਿੱਚ ਪਾ ਤਾ। ਤੇ ਜਦੋਂ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਸਾਨੂੰ ਬੈਗ ਚਾਹੀਦੇ ਨੇ ਪੰਜ ਸੱਤ, ਉਦੋਂ ਕਿਸਾਨਾਂ ਦੇ ਅਕਾਊਂਟਾਂ ਵਿੱਚ ਪੈਸਾ ਪਾਇਆ ਨਹੀਂ, ਇਹਨਾਂ ਦਲਾਲਾਂ ਨੇ ਸਰਕਾਰ ਤੋਂ ਪੈਸਾ ਲੈ ਲਿਆ। ਮੈਂ ਬਹੁਤ ਵਾਰੀ ਕਿਹਾ, ਬਹੁਤ ਬੰਦੇ ਮੈਨੂੰ ਜਥੇਬੰਦੀਆਂ ਵਾਲੇ ਫੋਨ ਕਰਦੇ ਨੇ, ਇਹਨਾਂ ਦੇ ਜਿਹੜੇ ਚਮਚੇ ਹੁੰਦੇ, ਤੁਸੀਂ ਇਦਾਂ ਕਿੱਦਾਂ ਕਹਿ ਸਕਦੇ ਹੋ? ਕੀ ਸਬੂਤ ਹੈ ਤੁਹਾਡੇ ਕੋਲੇ? ਸਬੂਤ ਸਭ ਤੋਂ ਵੱਡਾ ਇਹੀ ਹੈ, ਜੇ ਅਣਖ ਸ਼ਰਮ ਹੈਗੀ ਆ ਨਾ, ਸਾਹਮਣੇ ਬੈਠ ਕੇ ਗੱਲ ਕਰੋ, ਦੱਸਾਂਗੇ ਵੀ ਕਿਹੜੇ ਕਿਸਾਨ ਆਗੂ ਨੇ ਕਿੰਨੀ ਪ੍ਰਾਪਰਟੀ ਬਣਾਈ ਹੈ, ਕਿਹੜੇ ਕਿਸਾਨ ਆਗੂ ਨੇ ਆਪਣੇ ਬੱਚੇ ਬਾਹਰ ਸੈੱਟ ਕਰਕੇ ਹਵਾਲੇ ਰਾਹੀਂ ਪੈਸਾ ਕਿੰਨਾ ਭੇਜਿਆ ਬਾਹਰ, ਉਹ ਸਾਰਾ ਕੁਝ ਦੱਸਾਂਗੇ। ਦੋ ਤਿੰਨ ਕੁ ਨੇ ਫੋਨ ਕੀਤਾ ਸੀ।
ਮੁੜ ਕੇ ਅੱਜ ਫੋਨ ਕਰਦੇ ਨੇ। ਬਹੁਤ ਕੁਝ ਦੱਸਣ ਵਾਸਤੇ। ਸਾਡਾ ਕੀ ਜਾਂਦਾ? ਮੇਰੇ ਕੋਲੇ ਤਾਂ ਕੁਛ ਨਹੀਂ, ਨਾ 13 ਚੋਂ ਨਾ ਤਿੰਨਾਂ ਚੋਂ। ਪਰ ਜਦੋਂ ਕਿਤੇ ਪੰਗਾ ਪੈ ਗਿਆ ਨਾ, ਪੋਤੜੇ ਇਦਾਂ ਖੋਲੂੰ, ਇੰਡੀਆ ਵਿੱਚ ਰਹਿਣਾ ਮੁਸ਼ਕਲ ਹੋ ਜੂ। ਤੁਸੀਂ ਕਿਹੜੇ ਕਿਸਾਨ ਆਗੂ ਬਣ ਕੇ ਕਿਸਾਨਾਂ ਨੂੰ ਗੁੰਮਰਾਹ ਕਰਨ ਲੱਗੇ ਹੋ ਨਾ? ਮੈਂ ਬਹੁਤ ਵਾਰ ਬੇਨਤੀ ਕੀਤੀ ਹੈ, ਜਿੰਨੇ ਵਾਰੀ ਵੀ ਇਹਨਾਂ ਨੇ ਧਰਨੇ ਲਾਏ ਨੇ ਨਾ, ਓਨੇ ਵਾਰੀ ਪੰਜਾਬ ਦਾ ਲਾਸ ਹੋਇਆ, ਪੰਜਾਬ ਘਾਟੇ ਵਿੱਚ ਗਿਆ। ਬੰਬੇ ਤੋਂ ਇੱਕ ਬਹੁਤ ਵੱਡੇ ਵਪਾਰੀ ਨੇ ਮੇਰੇ ਨਾਲ ਗੱਲ ਕੀਤੀ ਸੀ। ਉਹ ਕਹਿੰਦੇ, ਜਦੋਂ ਕਹਿੰਦੇ ਕਿਸਾਨੀ ਅੰਦੋਲਨ ਸ਼ੁਰੂ ਕੀਤਾ ਸੀ ਨਾ, ਉਦੋਂ ਕਹਿੰਦੇ 20-25 ਹਜ਼ਾਰ ਕਰੋੜ ਰੁਪਏ ਦਾ ਖਰਚਾ ਪੰਜਾਬ ਦੇ ਕਿਸਾਨਾਂ ਦਾ ਹੋਇਆ ਮੈਕਸੀਮਮ। ਸਾਨੂੰ ਕਹਿੰਦੇ ਜੇ 10,000 ਕਰੋੜ ਰੁਪਇਆ ਵੀ ਦੇ ਦੋਗੇ ਨਾ, ਅਸੀਂ ਪੰਜਾਬ ਨੂੰ ਕਹਿੰਦੇ ਅਮਰੀਕਾ ਦੇ ਬਰਾਬਰ ਖੜਾ ਕਰ ਦਿਆਂਗੇ। 10,000 ਕਰੋੜ ਦੇ ਨਾਲ ਐਡੇ ਐਡੇ ਕਹਿੰਦੇ ਪ੍ਰੋਜੈਕਟ ਲਾ ਸਕਦੇ ਆ ਪੰਜਾਬ ਦੇ ਵਿੱਚ। ਪਰ ਇਹਨਾਂ ਕਿਸਾਨ ਜਥੇਬੰਦੀਆਂ ਵਾਲਿਆਂ ਨੇ ਕਿਸਾਨਾਂ ਨੂੰ ਕੀਤਾ ਗੁੰਮਰਾਹ, ਡਰਾਇਆ ਗਿਆ ਕਿ ਤੁਹਾਡੀਆਂ ਜ਼ਮੀਨਾਂ ਖੋਹ ਲਈਆਂ ਜਾਣਗੀਆਂ। ਇਹ ਲੋਲੀਪੌਪ ਦਿੱਤੇ ਗਏ, ਕਰਜ਼ਾ ਮਾਫ ਕਰਾ ਦਿਆਂਗੇ। ਗੁੰਮਰਾਹ ਕਰਕੇ ਅੰਦੋਲਨ ਖੜਾ ਕਰਤਾ, ਤੁਹਾਡੇ ਕਰਜ਼ੇ ਮਾਫ ਕਰਵਾ ਦਿਆਂਗੇ, ਇਕੱਠ ਕਰ ਲਿਆ ਇਹ ਕਹਿ ਕੇ, ਤੇ ਆਪ ਸਿੱਧਾ ਜਾ ਕੇ ਲੀਡਰਾਂ ਦੇ ਨਾਲ ਸਮਝੌਤੇ ਕਰ ਲਏ। ਇਹ ਸੱਚਾਈ ਹੈ। ਤੇ ਹੁਣ ਜਿਹੜਾ ਅੰਦੋਲਨ ਸ਼ੁਰੂ ਕੀਤਾ ਹੋਇਆ ਨਾ, ਕੋਈ ਮਤਲਬ ਨਹੀਂ ਐਮਐਸਪੀ ਦਾ। ਸਾਡੀਆਂ ਜਿਹੜੀਆਂ ਰੈਗੂਲਰ ਫਸਲਾਂ ਨੇ, ਉਹ ਕਣਕ ਤੇ ਝੋਨਾ ਹੈ, ਉਹ ਤੇ ਐਮਐਸਪੀ ਚੱਲ ਰਹੀ ਹੈ। ਤੇ ਹੋਰ ਫਸਲਾਂ ਤੇ ਕੋਈ ਤੇ ਐਮਐਸਪੀ ਦਿੱਤੀ ਹੋਈ ਹੈ। ਜਿਹੜੀ ਵੀ ਫਸਲ ਤੇ ਐਮਐਸਪੀ ਚਾਹੀਦੀ ਹੈ, ਉਹ ਪ੍ਰੂਫ ਕਰੋ ਕਿ ਅਸੀਂ ਪੰਜਾਬ ਦੀ ਧਰਤੀ ਤੇ ਉਹ ਫਸਲ ਬੀਜ ਰਹੇ ਹਾਂ, ਸਭ ਕੁਝ ਮਿਲ ਜਾਊਗਾ। ਇੱਥੇ ਨਾਲ ਗੱਲ ਇੱਕ ਹੋਰ ਨੋਟ ਕਰਾ ਦਿੰਦਾ। ਅੱਜ ਮਜ਼ਦੂਰ ਦੇ ਜਿਹੜੇ ਹਾਲਾਤ ਨੇ ਨਾ, ਤੁਸੀਂ ਬਹੁਤ ਵੀਡੀਓ ਦੇਖ ਚੁੱਕੇ ਹੋ ਕਿ ਕਈਆਂ ਘਰਾਂ ਦੇ ਵਿੱਚ ਰੋਟੀ ਪਕਾਉਣ ਵਾਸਤੇ ਇੱਕ ਡੰਗ ਦਾ ਆਟਾ ਨਹੀਂ ਹੁੰਦਾ। ਉਹ ਵੀ ਵੇਲਾ ਪੂਰਾ ਕਰਦੇ ਨੇ, ਕਦੇ ਧਰਨਾ ਲਾਉਂਦੇ ਨੇ ਉਹ? ਕਦੇ ਵੀ ਨਹੀਂ। ਜਿਹੜੇ ਵੀ ਅਸਲ ਕਿਸਾਨ ਧਰਤੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ, ਵਧੀਆ ਤੋਰੀ ਫੁਲਕਾ ਚੱਲੀ ਜਾਂਦਾ ਹੈ। ਲਾਲਚ, ਤਮਾ, ਲਾਲਸਾ ਇਹ ਕਦੇ ਖਤਮ ਨਹੀਂ ਹੁੰਦੀ। ਇੱਕ ਸੱਪ ਦੇ ਮੂੰਹ ਵਿੱਚ ਡੱਡੂ ਸੀ, ਡੱਡੂ ਦਾ ਮੂੰਹ ਫਿਰ ਵੀ ਖੁੱਲ੍ਹਾ। ਲਾਲਚ ਕੀ ਸੀ ਕਿ ਹੋ ਸਕਦਾ ਮਰਦਿਆਂ ਮਰਦਿਆਂ ਕੋਈ ਮੱਛਰ ਮੇਰੇ ਮੂੰਹ ਵਿੱਚ ਪੈ ਜੇ। ਹਾਲਾਂਕਿ ਪਤਾ ਸੀ ਕਿ ਮੈਂ ਸੱਪ ਦੇ ਮੂੰਹ ਵਿੱਚ ਹਾਂ, ਸੱਪ ਮੈਨੂੰ ਨਿਗਲੇਗਾ, ਮੈਨੂੰ ਜਿੰਦਾ ਨਹੀਂ ਛੱਡੇਗਾ। ਉਦਾਂ ਦੇ ਹਾਲਾਤ ਸਾਡੇ ਬਣੇ। ਬਹੁਤ ਕੁਝ ਹੈ ਸਾਡੇ ਕੋਲ, ਗੁਰੂਆਂ ਪੀਰਾਂ ਦੀ ਧਰਤੀ ਹੈ।
ਗੁਰੂ ਸਾਹਿਬਾਨਾਂ ਦੇ ਬੋਲ ਨੇ। ਇਹ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਪਰ ਅਸੀਂ ਉਜਾੜਨ ਵਾਸਤੇ ਕੋਈ ਕਸਰ ਨਹੀਂ ਛੱਡ ਰਹੇ। ਮੈਂ ਬਹੁਤ ਵਾਰੀ ਕਿਹਾ, ਆਹ ਜਿਹੜੇ 20-30 ਬੰਦੇ ਨੇ ਨਾ ਕਿਸਾਨ ਜਥੇਬੰਦੀਆਂ ਵਾਲੇ, ਤੇ ਕਿਤੇ ਜੇ ਰੱਬ ਇਹਨਾਂ ਤੋਂ ਖਹਿੜਾ ਛੁਡਾ ਦੇ ਨਾ, ਸਾਡਾ ਪੰਜਾਬ ਬਹੁਤ ਸੁੱਖ ਸ਼ਾਂਤੀ ਦੇ ਨਾਲ ਜੀ ਰਿਹਾ। ਇੱਥੇ ਬੜਾ ਕੁਝ ਹੈ। ਪੰਜਾਬ ਦੀ ਧਰਤੀ ਸੋਨਾ ਪੈਦਾ ਕਰ ਰਹੀ ਹੈ। ਪੰਜਾਬ ਦੀ ਧਰਤੀ ਤੇ ਜਿਹੜੇ ਯੂਪੀ ਬਿਹਾਰ ਤੋਂ ਚੱਲ ਕੇ ਆਏ ਨੇ ਨਾ 500 ਰੁਪਏ ਟਿਕਟ ਲਾ ਕੇ ਟ੍ਰੇਨ ਦੀ, ਉਹਨਾਂ ਨੇ 5-5 ਕਰੋੜ ਦੀ ਪ੍ਰਾਪਰਟੀ ਬਣਾ ਲਈ ਇੱਥੇ। ਅਸੀਂ ਲਾ ਕੇ 20-30 ਲੱਖ ਰੁਪਇਆ, ਕੋਈ ਕੈਨੇਡਾ ਭੱਜਦਾ, ਕੋਈ ਅਮਰੀਕਾ ਭੱਜਦਾ, ਕੋਈ ਆਸਟ੍ਰੇਲੀਆ ਜਾਂਦਾ, ਕੋਈ ਇੰਗਲੈਂਡ ਜਾਂਦਾ। ਉਹ ਭਈਏ ਟਿੱਚਰਾਂ ਕਰਦੇ ਆ, ਕਹਿੰਦੇ ਅਸੀਂ 500 ਦੀ ਟਿਕਟ ਲੈ ਕੇ ਆਏ ਸੀ ਯੂਪੀ ਬਿਹਾਰ ਤੋਂ, ਆ ਸਾਡੇ ਕੋਲ 5-5 ਕਰੋੜ ਦੀ ਪ੍ਰਾਪਰਟੀ ਹੈ ਪੰਜਾਬ ਦੇ ਵਿੱਚ। ਤੇ ਅਸੀਂ ਬੇਸ਼ਰਮ ਹੋਏ ਪਏ ਆ। ਅਸੀਂ ਡੰਡੇ ਵਿੱਚ ਝੰਡਾ ਫਸਾ ਲਿਆ ਜਾਂ ਝੰਡੇ ਵਿੱਚ ਡੰਡਾ ਫਸਾ ਲਿਆ। ਇਹਨਾਂ ਕਿਸਾਨ ਆਗੂਆਂ ਦੇ ਪਿੱਛੇ ਲੱਗ ਕੇ ਪੰਜਾਬ ਨੂੰ ਪਹਿਲਾਂ ਬਰਬਾਦ ਕੀਤਾ ਤੇ ਹੁਣ ਬਰਬਾਦ ਕਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।